ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡੇ ਇਕੱਠ ਦਾ ਐਲਾਨ ਹੋ ਚੁੱਕਿਆ ਹੈ। ਉੱਥੇ ਹੀ ਕੇਂਦਰ ਸਰਕਾਰ ਦੇ ਉੱਤੇ ਮੁੜ ਭੜਕਦੀਆਂ ਹੋਈਆਂ ਜਥੇਬੰਦੀਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਸਰਕਾਰ ਦਾ ਵਿਰੋਧ ਕਰ ਰਹੇ ਹਾਂ, ਪਰੰਤੂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਤੇ ਦੂਜੇ ਪਾਸੇ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਵੀ ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦੇ ਜ਼ਮੀਨ ਐਕਵਾਇਰ ਨੂੰ ਲੈ ਕੇ ਵੀ ਬਿਆਨ ਦਿੱਤੇ ਨੇ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਨਾ ਹੀ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਹੋਣ ਦੇਵਾਂਗੇ ਤੇ ਸਰਕਾਰ ਨੂੰ ਸਾਡਾ ਸਾਹਮਣਾ ਜ਼ਰੂਰ ਕਰਨਾ ਪਵੇਗਾ। ਤੇ ਉੱਥੇ ਹੀ ਵੱਡੇ ਇਕੱਠ ਦਾ ਐਲਾਨ ਹੋਇਆ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਹੈ ਤੇ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਵਾ ਔਰ ਇਸ ਵਾਧੇ ਨੂੰ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ। ਜਿੱਡੀ ਵੱਡੀ ਲੜਾਈ ਕੇਂਦਰ ਤੇ ਸਟੇਟ ਸਰਕਾਰ ਵੱਲੋਂ ਲੋਕਾਂ ਦੇ, ਕਿਸਾਨਾਂ ਮਜ਼ਦੂਰਾਂ ਦੇ ਗਲ ਪਾਈ ਜਾ ਰਹੀ ਆ, ਉਹਦੇ ਤੇ ਅੱਜ ਇਸ ਨਗਰ ਪੰਡੋਰੀ ਦੇ ਵਿੱਚੋਂ ਸੁਨੇਹਾ ਦੇਣਾ ਚਾਹੁੰਦੇ ਆ ਦੂਜੀਆਂ ਜਥੇਬੰਦੀਆਂ ਨੂੰ, ਬੁੱਧੀਜੀਵੀ ਵਰਗ ਤੇ ਸਾਡੇ ਜਿਹੜੇ ਸੋਸ਼ਲ ਮੀਡੀਆ ਕਰਮੀ ਆ, ਕਿ ਜਿੱਡਾ ਵੱਡਾ ਹਮਲਾ ਭਾਈ, ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਪਊ। ਜਿਵੇਂ ਅੱਜ ਪੰਡੋਰੀ ਵਾਲਿਆਂ ਨੇ ਇਕੱਠ ਕੀਤਾ ਵਾ, ਉਹਦੇ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਇੱਕ ਸ਼ੁਰੂਆਤ ਜੀ ਕੀਤੀ ਆ ਵੀ ਅਸੀਂ ਬਿਜਲੀ ਬੋਰਡ ਨੂੰ ਬਚਾਉਣ ਵਾਸਤੇ ਚੀਫ ਦਫ਼ਤਰਾਂ ਤੇ, ਐਸਈ ਦਫ਼ਤਰਾਂ ਤੇ 14 ਜੁਲਾਈ ਨੂੰ ਬਹੁਤ ਵੱਡੇ ਧਰਨੇ ਜਿਹੜੇ ਉਹ ਦੇਣ ਜਾ ਰਹੇ ਆ। ਉਹਦੇ ਤੇ 2003 ਐਕਟ ਦਾ ਪੂਰੀ ਤਰ੍ਹਾਂ ਸਰਕਾਰ ਭੋਗ ਪਾਵੇ, ਖਾਲੀ ਪਈਆਂ ਅਸਾਮੀਆਂ ਉਹ ਭਰੀਆਂ ਜਾਣ ਤੇ ਜਿਹੜੇ ਚਿੱਪ ਵਾਲੇ ਮੀਟਰ ਆ, ਇਹਨਾਂ ਨੂੰ ਸਰਕਾਰ ਆਪਦੇ ਘਰ ਰੱਖੇ, ਕਿਉਂਕਿ ਬਿਜਲੀ ਬੋਰਡ ਦੀ ਜਿਹੜੀ ਜ਼ਮੀਨ ਵਾ, ਇਹ ਲੋਕਾਂ ਦੀ ਜ਼ਮੀਨ ਆ, ਪਬਲਿਕ ਦੀ ਜ਼ਮੀਨ ਆ। ਇਹ ਕੇਂਦਰ ਤੇ ਪੰਜਾਬ ਦੀ ਸਰਕਾਰ, ਜਿਵੇਂ ਮਨੋਹਰ ਲਾਲ ਖੱਟਰ ਤੇ ਪੰਜਾਬ ਦੀ ਸਰਕਾਰ ਦੀ ਮੀਟਿੰਗ ਹੋਈ, ਇਹ ਥਾਲੀ 'ਚ ਪਰੋਸ ਕੇ ਪ੍ਰਾਈਵੇਟ ਕੰਪਨੀਆਂ ਨੂੰ ਦੇਣਾ ਚਾਹੁੰਦੇ ਆ। ਸੋ ਇਹਦੇ ਤੇ ਅੱਜ ਦੇ ਇਸ ਇਕੱਠ ਦੇ ਵਿੱਚੋਂ ਸਾਰੇ ਪੰਜਾਬ ਦੇ ਹਰੇਕ ਵਰਗ ਨੂੰ ਅਪੀਲ ਆ ਭਈ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੀਫ ਦਫ਼ਤਰ, ਐਸਈ ਦਫ਼ਤਰ ਜਾਂ ਐਕਸੀਅਨ ਦਫ਼ਤਰ ਜਿੱਥੇ ਨੇੜੇ ਹੋਵੇ, ਉੱਥੇ ਬਹੁਤ ਵੱਡੇ ਇਕੱਠ ਮਾਵਾਂ ਭੈਣਾਂ ਦੇ, ਕਿਸਾਨਾਂ ਮਜ਼ਦੂਰਾਂ ਦੇ ਲਿਜਾ ਕੇ ਟਰਾਲੀਆਂ ਭਰ ਭਰ ਕੇ ਜਾਣਾ ਵਾ। ਇਹ ਦੱਸਣਾ ਚਾਹੁੰਦੇ ਵੀ ਤੁਸੀਂ 31 ਅਗਸਤ ਚੁਣ ਲਈ ਆ ਵੀ ਚਿੱਪ ਵਾਲਾ ਮੀਟਰ ਹਰ ਇੱਕ ਘਰ ਲੱਗੂਗਾ ਤੇ ਇਹਨਾਂ ਨੇ ਇਹ ਗੱਲ ਤੈਅ ਕਰ ਲਈ ਆ ਵੀ ਇਹ ਮੀਟਰ ਮੋੜ ਕੇ ਸਰਕਾਰ ਦੇ ਘਰ ਵਾਪਸ ਘੱਲਣੇ ਆ। ਬਿਜਲੀ ਬੋਰਡ ਪਬਲਿਕ ਦਾ ਅਦਾਰਾ ਵਾ, ਇਹਨੂੰ ਨੋ ਪ੍ਰੋਫਿਟ ਨੋ ਲਾਸ ਤੇ ਚੱਲਣ ਵਾਲਾ ਸੀ, ਇਹਨੂੰ ਉਸੇ ਤਰ੍ਹਾਂ ਚਲਾਵਾਂਗੇ। ਸੋ ਅੱਜ ਦੀ ਇਸ ਸਭਾ ਦੇ ਵਿੱਚ ਇਕੱਠੇ ਹੋਏ ਸਾਰੇ ਆਗੂ ਸਾਹਿਬਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਸੂਬਾ ਪ੍ਰਧਾਨ ਹੋਣ ਦੇ ਨਾਤੇ ਧੰਨਵਾਦ ਕਰਦਾ ਹੋਇਆ, ਨਵੀਂ ਚੁਣੀ ਹੋਈ ਟੀਮ ਨੂੰ ਵਧਾਈਆਂ ਦਿੰਦਾ ਹੋਇਆ।